ਮੱਥਾ ਟੇਕ ਆ ਕੇ ਗੁਰਦੁਆਰੇ ਮੈਂ ਬਸ।
ਹਾਂ, ਨਹੀਂ, ਕੀ ਹੋਇਆ ਕੀ ਸੀ ਇੱਥੇ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ?
ਮੈਂ ਇਹਨਾਂ ਦਾ ਮਨ ਪਤਾ, ਪੜੀ ਵੀ ਕੁੜੀਆਂ ਨੂੰ ਪਤਾ।
ਹੈ ਕੀ ਹੋਇਆ ਸੀ ਮਾਤਾ ਜੀ ਇੱਥੇ ਫਤਿਹਗੜ੍ਹ ਸਾਹਿਬ?
ਕੁਝ ਨਹੀਂ ਹੋਇਆ ਜੀ, ਮਨ ਤਾਂ ਪਤਾ ਨਹੀਂ। ਕੁਝ ਨਹੀਂ ਹੋਇਆ ਜੀ, ਮਨ ਤਾਂ ਪਤਾ ਨਹੀਂ।
ਸੈਂਕੜੇ ਸਾਲ ਪੁਰਾਣਾ ਇਤਿਹਾਸ ਹੈ ਇੱਥੇ ਜੋ ਹੋਇਆ ਸੀ।
ਤੇ ਮੱਥਾ ਟੇਕਣ ਜਾ ਹਮ ਤਾਂ ਅੱਜ ਹਮਾਂ ਨੂੰ ਨਹੀਂ ਪਤਾ, ਹਮ ਤਾਂ ਅਨਪੜ੍ਹ ਹੈ।
ਆ ਸੰਗਤ ਜੀ, ਫਤਿਹਗੜ੍ਹ ਸਾਹਿਬ ਵਿਖੇ ਇੱਕ ਹੋਰ ਘਟਨਾ ਸਾਹਮਣੇ ਆਈ ਹੈ।
ਹੁਣ ਪਤਾ ਲੱਗਿਆ, ਸਵੇਰ ਦੇ ਬੈਠੇ ਨੇ ਲੋਕ ਲਈਏ ਤੇ ਸਵੇਰ ਦਾ ਕੋਈ ਲੰਘਿਆ ਹੀ ਨਹੀਂ ਇੱਥੋਂ, ਕਿਸੇ ਨੇ ਵੀ ਨਹੀਂ ਕਿਹਾ ਇਹਨਾਂ ਨੂੰ ਇੱਕ ਵਾਰੀ ਹੈ ਜੀ। ਮੈਨੂੰ ਆ ਵੀਰ ਨੇ ਫੜਿਆ, ਜੇ ਨਾ ਫੜਦਾ ਮੈਂ ਸੱਚੀ ਧੌਣ ਲਾਉਂਦਾ ਮੈਂ ਬੱਕਰਾ। ਇੰਨੀ ਘੋਰ ਬੇਅਦਬੀ ਹੋ ਰਹੀ ਆ, ਬੇਅਦਬੀ ਹੋ ਰਹੀ ਆ ਸਾਡੇ ਪਿਓ ਦੀ। ਆ ਪੋਤੀਆਂ ਬਾਣੀਆਂ ਮਹਾਰਾਜ ਦੀ, ਲੋਕੀ ਜਿਹੜੇ ਬੇਅਦਬੀ ਕਰਦੇ ਆ, ਪੱਗਾਂ ਬੰਨ੍ਹ ਕੇ ਕਰਦੇ ਆ, ਹੋਰ ਕੀ ਕਰੀਏ ਭਰਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਸ੍ਰੀ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਖੜੇ ਹਾਂ। ਸ਼ਹੀਦੀ ਦਿਹਾੜੇ ਚੱਲ ਰਹੇ ਨੇ ਤੇ ਅੱਜ ਸੰਗਤਾਂ ਦਾ ਕਹਿ ਸਕਦੇ ਹਾਂ ਹੜ੍ਹ ਹੈ। ਸੰਗਤਾਂ ਨਤਮਸਤਕ ਹੋਣ ਦੇ ਲਈ ਸਾਹਿਬਜ਼ਾਦਿਆਂ ਦੇ ਚਰਨਾਂ ਦੇ ਵਿੱਚ ਆਪਣਾ ਸੀਸ ਨਿਵਾਉਣ ਦੇ ਲਈ ਦੇਸ਼ਾਂ ਵਿਦੇਸ਼ਾਂ ਤੋਂ ਆਈਆਂ ਨੇ। ਪਰ ਜਿਵੇਂ ਪਹਿਲਾਂ ਵੀ ਤੁਹਾਡੇ ਤੱਕ ਉਪਰਾਲੇ ਲੈ ਕੇ ਆਏ ਕਿ ਜੋ ਬੱਚਿਆਂ ਨੂੰ ਇਤਿਹਾਸ ਨਹੀਂ ਪਤਾ, ਕਿਤੇ ਨਾ ਕਿਤੇ ਮਾਪਿਆਂ ਦੀ ਜਾਂ ਫਿਰ ਆਪਣੀਆਂ ਜੋ ਸੰਸਥਾਵਾਂ ਨੇ ਉਹਨਾਂ ਦੀ ਕਮੀ ਰਹੀ ਹੈ ਪ੍ਰਚਾਰ ਦੇ ਵਿੱਚ, ਕਿ ਜਿਸ ਕਰਕੇ ਬੱਚਿਆਂ ਨੂੰ ਇਤਿਹਾਸ ਨਹੀਂ ਪਤਾ। ਬੱਚਿਆਂ ਦੀ ਕੋਈ ਗਲਤੀ ਨਹੀਂ ਹੈ, ਕਿਉਂਕਿ ਬੱਚਿਆਂ ਨੂੰ ਜੇਕਰ ਦੱਸਣਗੇ ਪੇਰੈਂਟਸ ਤਾਂ ਜ਼ਰੂਰ ਪਤਾ ਲੱਗੇਗਾ। ਸ਼ਾਇਦ ਜੋ ਅੱਜ ਨਮੋਸ਼ੀਆਂ ਦਾ ਸਾਹਮਣਾ ਕਰਨਾ ਪੈ ਰਿਹਾ, ਉਹਦਾ ਵੀ ਕਿਤੇ ਨਾ ਕਿਤੇ ਕਾਰਨ ਇਹੀ ਹੈ ਕਿ ਅੱਜ ਬੱਚਿਆਂ ਨੂੰ ਇਤਿਹਾਸ ਨਹੀਂ ਦੱਸਿਆ ਜਾ ਰਿਹਾ ਹੈ। ਸੋ ਤੁਹਾਡੇ ਕਮੈਂਟ ਆਉਂਦੇ ਨੇ, ਮੈਸੇਜ ਆਉਂਦੇ ਨੇ, ਫੋਨ ਕਾਲਸ ਵੀ ਆਉਂਦੀਆਂ ਨੇ, ਕਿਸ ਤਰ੍ਹਾਂ ਦੇ ਉਪਰਾਲੇ ਕਰਦੇ ਰਹੀਏ ਜਿਸ ਦੇ ਨਾਲ ਬੱਚਿਆਂ ਦੇ ਵਿੱਚ ਇੱਕ ਚਿਣਕ ਜਾਗਦੀ ਹੈ ਇਤਿਹਾਸ ਦੇ ਨਾਲ ਜੁੜਨ ਦੀ, ਇਤਿਹਾਸ ਸਿੱਖਣ ਦੀ। ਸੋ ਇੱਕ ਵਾਰ ਫਿਰ ਤੋਂ ਇੱਕ ਹੋਰ ਨਵਾਂ ਉਪਰਾਲਾ ਲੈ ਕੇ ਆਏ ਆ। ਆਓ ਬੱਚਿਆਂ ਨੂੰ, ਬਜ਼ੁਰਗਾਂ ਨੂੰ, ਮਾਤਾਵਾਂ ਭੈਣਾਂ ਨੂੰ ਪੁੱਛਦੇ ਹਾਂ ਕਿ ਇਤਿਹਾਸ ਬਾਰੇ ਉਹ ਕੀ ਕੀ ਜਾਣਦੇ ਨੇ। ਸਤਿ ਸ਼੍ਰੀ ਅਕਾਲ ਜੀ, ਮੱਥਾ ਟੇਕਿਆ ਜੀ?
ਹਾਂਜੀ।
ਅੱਜ ਕੀ ਹੋਇਆ ਸੀਗਾ ਜੀ ਅੱਜ ਦੇ ਦਿਨ?
ਉਹ ਭਾਈ ਉਹਦਾ ਹੀ ਬਾਤ ਸਾਂਝ।
ਹਾਂਜੀ।
ਸਾਂਝ ਆਏ ਤੇ ਉਹਦਾ ਹੀ ਮੱਥਾ ਟੇਕ ਆ ਕੇ ਗੁਰਦੁਆਰੇ ਮੈਂ ਬਸ।
ਹਾਂ, ਨਹੀਂ, ਕੀ ਹੋਇਆ ਕੀ ਸੀ ਇੱਥੇ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ?
ਮੈਂ ਇਹਨਾਂ ਦਾ ਮਨ ਪਤਾ, ਪੜੀ ਵੀ ਕੁੜੀਆਂ ਨੂੰ ਪਤਾ।
ਤੁਸੀਂ ਕਿੱਥੇ ਦੇ ਰਹਿਣ ਵਾਲੇ ਹੋ?
ਆਹ ਤਾਂ ਡੇਰਾ ਬਸੀ ਖੜੀ ਦੇ ਆ।
ਨਹੀਂ, ਤੁਸੀਂ ਤਾਂ ਨਾਲ ਪੰਜ ਕਿਲੋਮੀਟਰ ਤੇ ਰਹਿ ਰਹੇ ਹੋ।
ਨਹੀਂ, ਆਹ ਤਾਂ ਡੇਰਾ ਬਸੀ ਦੇ ਬੀਜੜਪੁਰ ਗਾਉਂ ਦੇ।
ਠੀਕ ਆ। ਉਹ ਬਸੀ ਪਠਾਣਾ ਗਾ।
ਡੇਰਾ ਬਸੀ। ਹਾਂਜੀ।
ਠੀਕ ਆ, ਪਰ ਨੇੜੇ ਹੀ ਆ ਉਹ ਵੀ ਡੇਰਾ ਬਸੀ ਵੀ, ਜ਼ਿਆਦਾ ਦੂਰ ਨਹੀਂ ਹੈਗਾ।
ਨਹੀਂ, ਜ਼ਿਆਦਾ ਦੂਰ ਨਹੀਂ ਹੈ।
ਫਿਰ ਤੁਹਾਨੂੰ ਇਤਿਹਾਸ ਨਹੀਂ ਪਤਾ ਜੀ? ਸਾਰੀ ਦੁਨੀਆ ਜਾਣਦੀ ਹੈ।
ਭਾਈ ਇਹਨੂੰ ਪਤਾ ਵੀ ਕਿਆ ਹੋਇਆ ਤੇ ਸ਼ਹੀਦ ਹੋਏ ਤੇ ਉਨਕਾ ਗੁਰਦੁਆਰੇ ਆ।
ਕੀ ਹੋਇਆ ਸੀ ਬੱਚੇ, ਦੱਸੋ?
ਹੈਂ?
ਕੀ ਹੋਇਆ ਸੀ ਮਾਤਾ ਜੀ ਇੱਥੇ ਫਤਿਹਗੜ੍ਹ ਸਾਹਿਬ?
ਕੁਝ ਨਹੀਂ ਹੋਇਆ ਜੀ, ਮਨ ਤਾਂ ਪਤਾ ਨਹੀਂ, ਹਮ ਤਾਂ ਹੁਣ ਆਏ ਆ।
ਤੁਸੀਂ ਤਾਂ ਹੁਣ ਆਏ ਜੀ, ਇਹ ਤਾਂ ਬਹੁਤ ਪੁਰਾਣਾ, ਸੈਂਕੜੇ ਸਾਲ ਪੁਰਾਣਾ ਇਤਿਹਾਸ ਹੈ ਇੱਥੇ ਜੋ ਹੋਇਆ ਸੀ।
ਤੇ ਮੱਥਾ ਟੇਕਣ ਜਾ ਹਮ ਤਾਂ ਅੱਜ ਹਮਾਂ ਨੂੰ ਨਹੀਂ ਪਤਾ, ਹਮ ਤਾਂ ਅਨਪੜ੍ਹ ਹੈ।
ਮਨ ਨਹੀਂ
ਮਾਤਾ ਜੀ, ਪੜਨ ਦੀ ਗੱਲ ਨਹੀਂ ਹੈਗੀ, ਇਤਿਹਾਸ ਦਾ ਤੁਸੀਂ ਅੱਗੇ ਕਿਵੇਂ ਦੱਸੋਗੇ? ਮਾਫ ਕਰਿਓ, ਮੈਂ ਤੁਸੀਂ ਮੇਰੀ ਮਾਤਾ ਵਾ ਵਰਗੇ, ਦਾਦੇ ਵਰਗੇ ਹੋ, ਮੇਰੇ ਪੁੱਛਣ ਦਾ ਮਤਲਬ ਇਹੀ ਆ ਵੀ ਆਪਣੇ ਬੱਚਿਆਂ ਨੂੰ ਅੱਗੇ ਕਿਵੇਂ ਪਤਾ ਲੱਗੂ ਜੇ ਆਪਾਂ ਨੂੰ ਨਹੀਂ ਪਤਾ ਵੀ ਕੀ ਹੋਇਆ ਸੀ ਇੱਥੇ।
ਕੋਈ ਨਾ ਬੱਚੇ। ਬੱਚੇ ਨਹੀਂ ਮੱਥਾ ਟੇਕ ਜਹਾਂ ਚਲੇ ਜਹਾਂ, ਕੁਛ ਨਹੀਂ ਪਤਾ ਲੱਗਦਾ।
ਇੱਥੇ ਛੋਟੇ ਸਾਹਿਬਜ਼ਾਦੇ ਸ਼ਹੀਦ ਹੋਏ ਸੀ, ਉਹਨਾਂ ਨੂੰ ਨੀਹਾਂ ਦੇ ਵਿੱਚ ਚਿਣ ਕੇ ਸ਼ਹੀਦ ਕੀਤਾ ਸੀ।
ਹਾਂ, ਇਹ ਤਾਂ ਬਾਤ ਪਤਾ ਤਾਂ ਖੈਰ।
ਫਿਰ ਮੈਂ ਉਹੀ ਪੁੱਛ ਰਿਹਾ ਤੁਹਾਨੂੰ, ਗੁਰੂ ਗੋਬਿੰਦ ਸਿੰਘ ਜੀ ਦੇ ਛੋਟੇ ਸਾਹਿਬਜ਼ਾਦੇ ਸੀ, ਇੱਕ ਦੀ ਉਮਰ ਪੌਣੇ ਸੱਤ ਸਾਲ ਸੀ, ਇੱਕ ਦੀ ਉਮਰ ਨੌਂ ਸਾਲ ਸੀਗੀ।
ਹਾਂ, ਹਾਂ।
ਉਹਨਾਂ ਨੇ ਧਰਮ ਨਹੀਂ ਛੱਡਿਆ ਸੀ, ਉਹਨਾਂ ਨੂੰ ਬਹੁਤ ਲਾਲਚ ਦਿੱਤੇ, ਡਰਾਵੇ ਦਿੱਤੇ, ਹਰ ਤਰ੍ਹਾਂ ਨਾਲ ਜ਼ੋਰ ਲਾਇਆ ਮੁਗਲਾਂ ਨੇ, ਸੈਂਕੜਿਆਂ ਦੀ ਗਿਣਤੀ 'ਚ ਮੁਗਲ ਸੀਗੇ, ਫਿਰ ਉਹਨਾਂ ਸ਼ਹੀਦ ਕਰਤਾ ਸੀ।
ਹਾਂ। ਹਾਂ। ਅੱਛਾ ਬੱਚੇ, ਮੇਰੀ ਗੱਲ ਕੀ ਗਈ ਅੱਛਾ ਪੁੱਤ, ਮੇਰੀ ਗੱਲ ਕੀ ਗਈ।
ਆ ਸੰਗਤ ਜੀ, ਫਤਿਹਗੜ੍ਹ ਸਾਹਿਬ ਵਿਖੇ ਇੱਕ ਹੋਰ ਘਟਨਾ ਸਾਹਮਣੇ ਆਈ ਹੈ, ਇੱਕ ਬੇਅਦਬੀ ਦੱਸਿਆ ਜਾ ਰਿਹਾ ਹੈ।
ਜਾਂਦੇ ਆਪਣੇ ਪੋਥੀ ਨੂੰ ਹੱਥ ਲਾਈ ਜਾਂਦੇ ਆ। ਇਹ ਸਭ ਤੋਂ ਵੱਡੀ ਬੇਅਦਬੀ ਹੈਗੀ ਆ ਕਿ ਨਹੀਂ ਹੈਗੀ ਬਾਣੀ ਦੀ?
ਕੀ ਕਰ ਰਹੇ ਸੀਗੇ?
ਇਹ ਪੋਥੀਆਂ ਵੇਚ ਰਹੇ ਆ ਜੀ ਕਰਦੇ। ਇੱਕ ਸਭ ਤੋਂ ਵੱਡੀ ਬੇਅਦਬੀ ਹੈ ਕਿ ਨਹੀਂ ਹੈਗੀ ਬਾਈ? ਫੇਰ ਆਪਾਂ ਤੁਰ ਪੈਂਦੇ ਆ ਚੱਕ ਕੇ ਕਿਰਪਾਨਾਂ ਵੀ ਚਲੋ ਮੋਰਚਾ ਲਾਈਏ।
ਬਾਬਾ ਜੀ, ਕਿਵੇਂ ਦੇਖਦੇ ਹੋ, ਲੋਕ ਘਰਾਂ ਤੱਕ ਲੈ ਜਾਂਦੇ ਨੇ ਇੱਥੇ ਅਜਿਹੇ ਸਥਾਨ ਤੇ, ਕਿਉਂਕਿ ਲੱਖਾਂ ਹੀ ਅੱਜ ਸੰਗਤਾਂ ਆਈਆਂ ਹੋਈਆਂ ਨੇ,
ਮੈਂ ਮੈਂ ਕਹਿਣਾ, ਦੇਖੋ ਜੀ, ਇੱਕ ਮਿੰਟ ਜੀ, ਪਹਿਲਾਂ ਤਾਂ ਇਹ ਕਿਸੇ ਨੂੰ ਵੇਚਣ ਦੀ ਅਥਾਰਟੀ ਹੈ ਨਹੀਂ। ਨੋ, ਇਹ ਕੰਮ ਦੇ ਵਿੱਚ ਮੈਂ ਬਿਲਕੁਲ ਐਗਰੀ ਨਹੀਂ ਹੈਗਾ। ਅਥਾਰਟੀ ਕਿਸੇ ਨੂੰ ਨਹੀਂ ਹੈਗੀ ਇਹ ਵੇਚਣ ਦੀ। ਇਦਾਂ ਸ਼੍ਰੋਮਣੀ ਕਮੇਟੀ ਬਕਾਇਦਾ ਰ- ਲਿਖ ਕੇ ਲੈਂਦੀ ਆ ਵੀ ਆਹ ਬੰਦਾ ਪੋਥੀ ਸਾਡੇ ਕੋਲੋਂ ਲੈ ਕੇ ਗਿਆ ਵਾ, ਆਹ ਪਿੰਡ 'ਚ ਗਈ ਆ, ਆਹ ਘਰ 'ਚ ਗਈ ਆ ਪੋਥੀ।
ਸ਼੍ਰੋਮਣੀ ਕਮੇਟੀ
ਲੈ ਕੇ। ਜੇ ਬੰਦੇ ਨੇ ਬਾ- ਮੈਂ ਬਾਣੀ ਪੜ੍ਹਨੀ ਹੈ ਨਾ ਬਾਈ, ਮੈਂ ਮੇਰੇ ਪਿੰਡ 'ਚ ਗੁਰੂ ਘਰ ਹੈਗਾ ਵਾ, ਮੈਂ ਪੜ੍ਹ ਸਕਦਾ ਵਾਂ ਬਾਣੀ, ਠੀਕ ਹੈ ਨਾ? ਮੇਰੇ ਜੇ ਅੰਦਰ ਆ, ਮੈਂ ਅੰਦਰੋਂ ਗੁਟਕਾ ਸਾਹਿਬ ਲਊਂਗਾ ਤੇ ਮੈਂ ਜਾ ਕੇ ਘਰੇ ਚੰਗੀ ਤਰ੍ਹਾਂ ਉੱਚੀ ਥਾਂ ਤੇ ਰੱਖੂੰਗਾ, ਮੈਂ ਫਿਰ ਬਾਣੀ ਪੜੂੰਗਾ। ਤੇ ਆਹ ਦੇਖੋ ਕੀ ਸਤਿਕਾਰ ਆ ਬਾਣੀ ਦਾ।
ਕੀ ਬੇਅਦਬੀ ਦੀ ਤਰ੍ਹਾਂ ਦੇਖਦੇ ਹੋ?
ਮੈਂ ਹੈ ਬੇਅਦਬੀ ਜੀ ਦੇਖ ਕੀ ਰਿਹਾ ਹੈ, ਹੈ ਬੇਅਦਬੀ ਹੈ।
ਹੁੰਦੀਆਂ ਹੀ ਇਦਾਂ ਵਾ।
ਤੁਸੀਂ ਜਿੱਦਾਂ ਪਹਿਲਾਂ ਦੱਸ ਰਹੇ ਸੀ ਵੀ ਜਿਹੜੀ ਜਗ੍ਹਾ ਤੇ ਪਏ ਉੱਥੇ ਬੂਟ ਲੈ ਕੇ ਲੋਕ।
ਹਾਂਜੀ, ਮੈਂ ਕਿਹਾ ਜੀ
ਲੈ ਕੇ ਗੰਦੇ ਹੱਥਾਂ ਨਾਲ, ਕੌਣ ਕੌਣ ਗੰਦੇ ਹੱਥਾਂ ਨਾਲ ਆਉਂਦੇ ਨਾ, ਤੁਸੀਂ ਤੁਹਾਡੇ ਹੱਥ ਧੋਤੇ ਆ ਐਦਾਂ?
ਆਪਾਂ ਰਸਤੇ 'ਚ ਦੇਖੋ ਭਰਾ ਜੀ, ਆਪਾਂ ਰਸਤੇ 'ਚ ਕੋਈ ਵੀ ਲੰਘ ਰਿਹਾ, ਰ- ਰਸਤੇ 'ਚ ਕੋਈ ਵੀ ਲੰਘ ਰਿਹਾ, ਇਹ ਚੱਕ ਲਿਆ ਪੋਥੀ, ਲਓ ਜੀ ਚੱਕ ਲਿਆ। ਮੈਂ ਵੇਖਿਆ ਤਿੰਨ ਬੰਦੇ।
ਚਾਹ ਦਾ ਲੰਗਰ ਲੱਗਿਆ ਵਾ, ਚਾਹ ਪੀ ਕੇ ਵੀ ਆਉਂਦੀ ਆ ਸੰਗਤ।
ਇਹ ਮੈਂ ਕਹਿਣਾ ਵੀ ਸਭ ਤੋਂ ਵੱਡੇ ਸਾਡੇ ਜਿਹੜੇ ਨੌਜਵਾਨ ਤੇ ਫਤਿਹਗੜ੍ਹ ਸਾਹਿਬ ਲੱਖਾਂ ਕਰੋੜ ਲੱਖਾਂ ਦੇ ਹਿਸਾਬ ਨਾਲ ਗਿਣਤੀ ਦੀ ਸੰਗਤ ਆਈ ਹੈ। ਸਵੇਰੇ ਦਾ ਲੱਗਿਆ ਹੋਇਆ ਇਹ ਢਾਂਚਾ ਇਹਨਾਂ ਦਾ। ਮੈਨੂੰ ਹੁਣ ਚਲੋ ਮਹਾਰਾਜ ਦੀ ਕਿਰਪਾ ਹੁਣ ਪਤਾ ਲੱਗਿਆ। ਸਵੇਰ ਦੇ ਬੈਠੇ ਨੇ ਲੋਕ ਲਈਏ ਤੇ ਸਵੇਰ ਦਾ ਕੋਈ ਲੰਘਿਆ ਹੀ ਨਹੀਂ ਇੱਥੋਂ। ਕਿਸੇ ਨੇ ਵੀ ਨਹੀਂ ਕਿਹਾ ਇਹਨਾਂ ਨੂੰ ਇੱਕ ਵਾਰੀ ਵੀ। ਸ਼੍ਰੋਮਣੀ ਕਮੇਟੀ ਸਾਲੀ ਸੁੱਤੀ ਪਈ ਹੈ, ਉਹਨਾਂ ਨੂੰ ਦੀਂਦਾ ਨਹੀਂ, ਅੰਨੀ ਆ ਉਹ ਵੀ ਇੱਥੇ ਕੀ ਹੋ ਰਿਹਾ। ਇੱਥੋਂ ਕੋਈ ਚੱਲ ਜਾਂਦੇ ਆ, ਕੋਈ ਬੇਅਦਬੀ ਕਰ ਗਿਆ, ਕੋਈ ਸਾਲਾ ਭਈਆ ਬੇਅਦਬੀ ਕਰ ਗਿਆ ਹੈਂ?
ਪੈਸਿਆਂ ਦਾ ਹੀ ਆ ਬਾਬਾ ਜੀ।
ਕੋਈ ਬੇਅਦਬੀ ਕਰ ਗਿਆ, ਫਿਰ ਫੇਰ ਕੀ ਕਰੋਗੇ ਤੁਸੀਂ? ਫੇਰ ਕਹੋਗੇ ਸਾਡੇ ਗੁਰੂ ਗ੍ਰੰਥ ਸਾਹਿਬ ਦੇ ਗੁਟਕਾ ਸਾਹਿਬ ਦੀ ਬੇਅਦਬੀ ਹੋ ਗਈ।
ਜੇਕਰ ਕੋਈ ਇਹਦੀ ਗਲਤ ਵਰਤੋਂ ਕਰਦਾ, ਇੱਥੇ ਰੱਖਦਾ ਸਾਈਡ ਤੇ, ਤਾਂ ਫਿਰ ਵੀ ਇੱਕ ਵੱਡੀ ਬੇਅਦਬੀ।
ਮੈਂ ਕਿਹਾ ਸਭ ਤੋਂ ਵੱਡੀ, ਮੈਂ ਭਰਾਵਾ ਦੇਖੋ ਉਹਨਾਂ ਦਾ ਨਹੀਂ ਮੈਨੂੰ ਪਤਾ, ਸਭ ਤੋਂ ਵੱਡੀ ਬੇਅਦਬੀ ਇਸ ਟਾਈਮ ਦੋ ਬੰਦੇ ਸਰਦਾਰ, ਪੱਗਾਂ ਬੰਨੀਆਂ ਪੀਲੀਆਂ ਉਹਨਾਂ ਦੇ, ਦਾੜਾ, ਚਿੱਟੇ ਕੁੜਤੇ, ਦੋ ਭੈਣਾਂ ਸੀਗੀਆਂ, ਮੇਰੀਆਂ ਮਾਵਾਂ ਬਰੋਬਰ ਸੀਗੀਆਂ, ਉਹ ਖਲੋਤੇ ਆ ਕੋਲੇ, ਉਹ ਬੇਅਦਬੀ ਕਰ ਰਹੇ ਆ ਸਾਡੇ ਸਰਦਾਰ ਬੰਦੇ ਤੇ ਉਹਨਾਂ ਨੂੰ ਉਹ ਦੌੜ ਗਏ ਬਾਈ।
ਤਾਂ ਤੁਸੀਂ
ਛੱਡ ਕੇ ਦੌੜ ਗਏ?
ਮੈਂ ਇੱਥੇ ਖਲੋਤਾ।
ਕੀ ਕਰੋਗੇ?
ਮੈਂ ਇਹ- ਵੀਰੇ, ਮੈਂ ਇੱਥੇ ਖਲੋਤਾ ਜਿੰਨਾ ਚਿਰ ਉਹਨਾਂ ਦਾ ਪ੍ਰਧਾਨ ਕੋਈ ਸ਼੍ਰੋਮਣੀ ਕਮੇਟੀ ਦਾ ਪਹੁੰਚਦਾ ਨਹੀਂ, ਉਹਨਾਂ ਤੱਕ ਮੈਂ ਇੱਥੇ ਹੀ ਖਲੋਤਾ।
ਕਰ ਦਿਓਗੇ ਜਾਂ ਕਿੱਦਾਂ? ਠੀਕ ਹੈ, ਓਕੇ।
ਕੀ ਲੱਗਦਾ ਜਿਹੜੇ ਭੱਜੇ ਨੇ, ਕੋਈ ਹੋਰ ਵੀ ਉਹਨਾਂ ਦੀ ਜੇਬ 'ਚ
ਮੈਂ ਇੱਥੇ ਹੀ ਖਲੋਤਾ। ਬਾਈ ਐਕਸ਼ਨ ਹੋਣਾ ਚਾਹੀਦਾ ਉਹਨਾਂ ਦੇ, ਉਹਨਾਂ ਦੇ ਐਕਸ਼ਨ ਹਾਂ ਬਾਈ, ਹੋ ਸਕਦੀ ਆ, ਕਰ ਸਕਦੇ ਆ, ਬਿਲਕੁਲ ਕਰ ਸਕਦੇ ਆ, ਕੋਈ ਵੀ ਕਰ ਸਕਦਾ।
ਗਲਤ ਵਸਤੂ ਵੀ ਹੋ ਸਕਦੀ? ਹੱਥ ਵੀ ਵੱਜਦੇ ਨੇ, ਸੰਗਤ ਇੰਨੀਆਂ
ਸੰਗਤ ਆਉਂਦੀ ਹੈ ਜੀ, ਇੱਕ ਮਿੰਟ ਇੱਕ ਮਿੰਟ ਜੀ, ਗੱਲ ਸੁਣੋ, ਗੱਲ ਸੁਣੋ।
ਪੈਰ 'ਚ।
ਆਹ ਪੋਥੀ ਪਈ ਐ, ਕੋਈ ਆਇਆ ਐ ਹੱਥ ਮਾਰ ਕੇ ਪੋਥੀ ਥੱਲੇ ਗਿਰ ਗਈ, ਬੇਅਦਬੀ ਹੋਈ ਕਿ ਨਹੀਂ ਹੋਈ?
ਬਿਲਕੁਲ ਹੋਈ ਜੀ।
ਆਪਣੇ ਪਿਓ ਦੀ ਪੱਗ ਰੋਲ ਜੇ ਆਪਾਂ ਸਾਰਾ ਪਿੰਡ ਸਿਰ ਤੇ ਚੱਕ ਲੈਨੇ, ਮੇਰੇ ਪਿਓ ਦੀ ਪੱਗ ਰੋਲਤੀ ਕਿਸੇ ਨੇ, ਤੇ ਆ ਸਾਡਾ ਪਿਓ ਨਹੀਂ ਹੈ ਉਹ ਜਿਹਨੇ ਦੁਨੀਆ ਤੇ ਭੇਜਿਆ ਤਾਂ ਉਹ ਪਿਓ ਆ। ਏਕ ਪਿਤਾ ਇਸਕੇ ਹਮ ਮੁਬਾਰਕ ਕਹਿਣੇ ਆ, ਸੁਣਦੇ ਆ, ਪੜ੍ਹਦੇ ਆ, ਇੱਕ ਦੇ ਬਣ ਕੇ ਤਾਂ ਦੇਖੋਗਾ। ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਆਏ, ਸ਼ਹੀਦਾਂ ਦੀ ਧਰਤੀ ਤੇ ਕਿਹੜਾ ਬਾਣੀ ਦੀ ਗੱਲ ਕਰਕੇ ਜਾਂਦਾ? ਕੋਈ ਲੰਗਰ ਖਾ ਕੇ ਢਿੱਡ ਤੇ ਹੱਥ ਮਾਰ ਕੇ ਢਕਾਰ ਮਾਰ ਕੇ ਘਰਾਂ ਨੂੰ, ਹਾ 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 ਹੀ ਹੀ ਕਰਕੇ ਘਰਾਂ ਨੂੰ। ਇੱਧਰ ਨੂੰ ਕੌਣ ਧਿਆਨ ਦਿੰਦਾ ਵੀ? ਇਹਦਾ ਹੁਣ ਲੰਘਿਆ ਵੀਰੇ, ਸ਼ਾਮਾਂ ਦਾ ਹੁਣ ਆਇਆ, ਮੈਂ ਸ਼ਾਮ ਨੂੰ ਆਇਆ, ਕਿਹੜਾ ਇੱਥੇ ਲੱਖਾਂ ਹੀ ਬੰਦੇ ਲੰਘੇ ਇੱਥੋਂ ਦੀ, ਕਿਸੇ ਦੀ ਵੀ ਨੀ ਜ਼ਮੀਰ ਜਾਗੀ ਯਾਰ।
ਇਹ ਸਿੰਘ ਸਾਹਿਬ, ਕੀ ਦੇਖਦੇ ਹੋ, ਆਪਣੀਆਂ ਸੰਸਥਾਵਾਂ ਦੀ ਨਾਕਾਮੀ ਹੈ?
ਸਭ ਤੋਂ ਵੱਡੀ ਨਾਕਾਮੀ ਹੈ ਸ਼੍ਰੋਮਣੀ ਕਮੇਟੀ ਦੀ। ਮੈਂ ਸ਼੍ਰੋਮਣੀ ਕਮੇਟੀ ਕਹਿੰਦਾ, ਸ਼੍ਰੋਮਣੀ ਕਮੇਟੀ ਕਹਿੰਦਾ ਇਹਨਾਂ ਨੂੰ। ਸਿਰ ਤੇ ਪੱਗ ਦਾ ਧਰੀ ਹੈ ਇਹਨਾਂ ਨੇ, ਇਹਨਾਂ ਨੂੰ ਪੱਗ ਦਾ ਮਤਲਬ ਹੀ ਨਹੀਂ ਪਤਾ ਕੀ ਹੈ।
ਕਿਉਂਕਿ ਅਸੀਂ ਗੱਲਬਾਤ ਕੀਤੀ ਹੈ, ਬੱਚਿਆਂ ਨੂੰ ਇਤਿਹਾਸ ਨਹੀਂ ਪਤਾ, ਪ੍ਰਚਾਰ ਨਹੀਂ ਸਹੀ ਤਰੀਕੇ ਨਾਲ ਹੋ ਰਿਹਾ।
ਉਹੀ ਸਾਰੀਆਂ ਵੱਡੀਆਂ ਘਾਟਾਂ ਨੇ ਜੀ ਇਹਨਾਂ 'ਚ। ਇਹ ਸਾਡੇ ਸਿੱਖਾਂ ਨੂੰ ਪਲੇਟਫਾਰਮ ਦੇਣ ਨਾ ਇੱਕ ਬਹੁਤ ਵੱਡੇ ਹਾਈ ਲੈਵਲ ਤੇ ਪ੍ਰਚਾਰ ਹੋ ਸਕਦਾ ਵਾ। ਇਹ ਸਾਨੂੰ ਖੜਾ ਕੇ ਰੱਖਿਆ ਬਸ ਇੰਨੇ ਕੁ ਜਗ੍ਹਾ ਤੇ, ਮਾਇਆ ਇਕੱਠੀ ਕਰੀ।
ਇਹਦੇ ਵਿੱਚ ਇੱਕ ਅਸੀਂ ਚੀਜ਼ ਨੋਟ ਕੀਤੀ ਹੈ, ਕਿਉਂਕਿ ਪੰਜਾਬ ਦੇ ਵਿੱਚ ਲਗਾਤਾਰ ਅਸੀਂ ਪੰਜਾਬੀ ਦਾ ਨਜ਼ਰ ਆਉਂਦੀ ਹੈ, ਫਲੈਕਸ ਤੇ ਵੀ ਹਿੰਦੀ ਦਾ ਜਿਹੜਾ ਲਿਖਿਆ ਹੋਇਆ।
ਇਹ ਸਭ ਤੋਂ ਪਾਤਸ਼ਾਹ, ਇਹ ਸਭ ਤੋਂ ਵੱਡੀ ਘਾਟ ਹੈ ਸਾਡੇ ਪੰਜਾਬੀਆਂ 'ਚ, ਸਭ ਤੋਂ ਵੱਡੀ।
ਪੰਜਾਬੀ ਫਲੈਕਸਾਂ ਦੇ ਠੇਕੇ ਬਾਹਰਲੀਆਂ ਸਟੇਟਾਂ 'ਚ ਦਿੱਤੇ ਜਾ ਰਹੇ ਨੇ, ਤੁਸੀਂ ਦੇਖਦੇ ਹੋ ਸ਼ਬਦ ਗਲਤ ਲਿਖੇ ਜਾ ਰਹੇ ਨੇ ਪੰਜਾਬੀ ਦੇ ਜੀ।
ਮੈਂ ਕਹਿਣਾ ਇਹ ਸਭ ਤੋਂ ਵੱਡੀ ਕਟੌਤੀ ਹੈ। ਸਾਡੇ ਪੰਜਾਬ ਦੇ ਨੌਜਵਾਨ ਨੇ ਪ- ਪੜ੍ਹਾਈ ਕਰ ਰਹੇ ਨੇ, ਉਹ ਇਸ ਟਾਈਮ ਪੰਜਾਬੀ ਪੜ੍ਹ ਕੇ ਵੀ ਖੁਸ਼ ਨਹੀਂ ਹੈਗੇ। ਤੁਸੀਂ ਕੀ ਕਰੋਗੇ? ਤੁਸੀਂ ਦੂਜਿਆਂ ਨੂੰ ਕੀ ਕਹੋਗੇ?
ਨਾਲੇ ਲਾਗੇ ਵਾਲੇ ਸਾਨੂੰ ਮੱਤਾਂ ਦੇਣ ਡਏ ਵੀਰ ਨੂੰ, ਤੂੰ ਕਿਉਂ ਕਹਿਣ ਡਿਆ?
ਅੱਛਾ ਜੀ।
ਹਾਂਜੀ, ਮੈਂ ਦੇਖੋ ਸਪਸ਼ਟੀ ਹੈ, ਮੇਰੇ ਮੂੰਹ ਤੇ ਗਾਲ ਹੈ, ਮੈਂ ਕੱਢੂੰਗਾ ਜਿੰਨਾ ਚਿਰ ਮੇਰੇ ਤੇ ਸਾਹ ਨੇ।
ਕੱਢਣ ਡਿਆ?
ਜਿੱਦਣ ਸਾਹ ਰੁਕ ਗਿਆ ਉਦੋਂ ਗਾਲ ਵੀ ਰੁਕ ਜਾਣੀ ਹੈ, ਠੀਕ ਹੈ ਨਾ? ਕਹਿੰਦਾ ਤੂੰ ਗਾਲ, ਮੈਂ ਤੈਨੂੰ ਗਾਲ ਸੁਣ ਗਈ ਮੇਰੀ, ਤੈਨੂੰ ਮੈਂ ਬੇਅਦਬੀ ਨਹੀਂ ਦਿਖੀ ਆ ਕੇ।
ਭਾਜੀ, ਆ ਦੇਖੋ।
ਨਹੀਂ ਸਿੰਘ ਸਾਹਿਬ, ਇਹ ਕਿਵੇਂ ਦੇਖਦੇ ਹੋ ਹੁਣ ਗੁਟਕਾ ਸਾਹਿਬ ਦੀ ਕਈ ਵਾਰ ਬੇਅਦਬੀ ਹੋ ਜਾਂਦੀ ਆ, ਆਪਾਂ ਬੰਦੇ ਨੂੰ ਮਾਰਨ ਤੱਕ ਜਾਂਦੇ ਆ, ਪਰ ਇੱਥੇ ਸ਼ਰੇਆਮ ਸਾਹਮਣੇ ਬੜਾਵਾ ਦਿੱਤਾ ਜਾ
ਮੈਂ- ਮੈਂ ਤੇਗ ਕੱਢੀ ਹੈ ਜੀ, ਮੈਨੂੰ ਆ ਵੀਰ ਨੇ ਫੜਿਆ, ਜੇ ਨਾ ਫੜਦਾ ਮੈਂ ਸੱਚੀ ਧੌਣ ਲਾਉਂਦਾ, ਜਿਵੇਂ ਬੱਕਰਾ ਝਟਕਾਈਦਾ ਮੈਂ ਝਟਕਾਉਂਦਾ ਮੈਂ ਸਾਲਿਆਂ ਨੂੰ।
ਮੈਂ ਕਿਹਾ ਪੰਜਾਬੀ ਪੰਜਾਬੀ ਨੂੰ ਕਿਉਂ ਮਾਰਨ ਡਿਆ ਵਾ?
ਮੇਰਾ ਇੰਨਾ ਰੂਹ ਕੰਬੀ ਪਈ ਆ ਬਾਈ।
ਬਚ ਜੋ, ਪਰੋਂ ਆਂਦੇ ਆ ਵੀ ਨਹੀਂ ਅਸੀਂ ਲੜਨਾ ਵਾ।
ਮੇਰੀ ਉਹ ਸਾਰੇ ਦੇ ਸਾਰੇ ਬੰਦੇ ਭੱਜ ਗਏ।
ਆਪਸ 'ਚ ਹੀ ਲੜ
ਉਹ ਕਹਿੰਦੇ ਸਾਡੇ ਪ੍ਰਧਾਨ ਨੂੰ ਫੋਨ ਕਰਦੇ ਆ। ਉਹਨਾਂ ਨੇ ਦੋ ਜਨਾਨੀਆਂ ਦੋ ਵਾਰੀ ਭੇਜੀਆਂ, ਮਰਦ ਮਰ ਗਏ ਉਹਨਾਂ ਦੇ, ਜਨਾਨੀਆਂ ਭੇਜਣ ਡਏ ਹੋ ਤੁਸੀਂ।
ਉਹ ਕਰਨ ਡੀਆਂ ਨਹੀਂ, ਪ੍ਰਸ਼ਾਦਾ ਛਕਣ ਡਿਆ।
ਉਹ ਆਪਣਾ ਇੱਕ ਪਤਾ ਉਹ ਬੁੜੀ ਨੇ ਪਤਾ ਕੀ ਗੱਲ ਕਹੀ ਆ ਆ ਕੇ?
ਪ੍ਰਸ਼ਾਦਾ ਲੰਘਣ ਡਿਆ।
ਕਹਿੰਦੀ ਵੀ ਨਹੀਂ ਕੋਈ ਗਲਤੀ ਨਹੀਂ ਕੀਤੀ। ਅੱਛਾ, ਗਲਤੀ ਕਰਕੇ ਵੀ ਤੁਸੀਂ ਕਹਿੰਦੇ ਗਲਤੀ ਨਹੀਂ ਕੀਤੀ, ਆ ਗਲਤੀ ਨਹੀਂ ਹੈ।
ਕੀ ਲੱਗਦਾ ਹੈ ਭੇਖੀਆਂ ਦਾ ਸ਼ਾਮਲ ਹੋਣਾ ਕਮੀ ਹੈ ਜੀ ਇਹ?
ਮੈਂ ਦੇਖੋ ਜੀ, ਮੈਂ ਭੇਖੀ ਨਹੀਂ ਕਹਿ ਰਿਹਾ।
ਜਿਹੜੇ ਭੇਖੀ ਆ ਗਏ ਆਪਣੇ ਚਿਹਰੇ ਮੋਹਰੇ ਆਪਣੇ ਵਰਗੇ ਨੇ, ਪਰ ਇਦਾਂ
ਦੇਖੋ।
ਇਹ ਮਹਾਰਾਜ ਕਹਿੰਦੇ ਨੇ ਵੀ ਇੱਕ
ਮੇਰੀ ਗੱਲ ਇਹ ਆਮ ਬੰਦਾ ਸਮਝਦਾ ਵੀ ਬੇਅਦਬੀ ਆ।
ਬਚਨ ਸੁਣਿਓ, ਬਚਨ ਸੁਣਿਓ। ਮੁਕਤਸਰ ਸਾਹਿਬ ਦਾ ਇਤਿਹਾਸ ਸਾਰੇ ਜਾਣੂ ਆ ਆਪਾਂ। ਮੁਕਤਸਰ ਸਾਹਿਬ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਕਿਹਾ ਵੀ ਸਿੰਘੋ, ਇਹਨਾਂ ਨੂੰ ਜਿਹੜੇ ਮੁਗਲ ਨੇ ਇਹਨਾਂ ਨੂੰ ਦਫਨਾ ਦਿਓ, ਜਿਹੜੇ ਸਿੱਖ ਨੇ ਉਹਨਾਂ ਨੂੰ ਅਗਨ ਭੇਟ ਕਰ ਦਿਓ। ਸਾਡੇ ਨੇ ਕੀ ਕਿਹਾ ਵੀ ਮਹਾਰਾਜ ਕਿਹੜਾ ਦੇਖਦੇ ਆ, ਇਹਨਾਂ ਨੂੰ ਵਿੱਚ ਹੀ ਸਿੱਟ ਦਿਓ ਅੱਗ ਤੇ ਸਾਰਿਆਂ ਨੂੰ, ਕਿਹੜਾ ਮਿੱਟੇ ਟੋਏ ਪੱਟੂਗਾ। ਤੇ ਮਹਾਰਾਜ ਜੀ ਨੇ ਬਚਨ ਪਤਾ ਕੀ ਕਿਹਾ ਸੀ? ਸਿੱਖੋ ਕੰਮ ਉਹੀ ਕਰਿਆ ਜਿਹੜਾ ਤੋਂ ਮੈਂ ਡਰਦਾ ਸੀ। ਕਹਿੰਦੇ ਕੀ? ਮਹਾਰਾਜ ਜੀ ਕਹਿੰਦੇ ਸਿੱਖੋ ਇਹ ਤੁਹਾਡੇ ਜੀ ਪੈਦਾ ਹੋ ਕੇ ਤੁਹਾਨੂੰ ਹੀ ਢਾਹ ਲਾਉਣਗੇ, ਤੇ ਅੱਜ ਉਹ ਲਾ ਰਹੇ ਆ ਸਾਨੂੰ ਢਾਹ, ਸਾਡੇ ਜੀ ਪੈਦਾ ਹੋ ਕੇ ਸਾਲੇ ਸਾਨੂੰ ਹੀ ਮਾਰ ਰਹੇ ਆ। ਉਹ ਪੱਗਾਂ ਬੰਨੀਆਂ ਨੇ, ਪੱਗ ਬੰਨਣੀ, ਉਹ ਕਹਿੰਦੇ ਸਿਰ ਪਸਾਇਆ ਵਾਧੂ ਦਾ, ਕੋਈ ਦਾੜੀ ਰੱਖ ਲੈਣੀ, ਪੱਗ ਬੰਨਣੀ, ਕਿਰਪਾਨ ਪਾ ਲੈਣੀ, ਸਿੱਖ ਨਹੀਂ ਬਣ ਜਾਂਦਾ। ਸਿੱਖੀ ਸਿੱਖਿਆ ਗੁਰਬਿਚਾਰੋ ਦੀ ਗੁਰਧਾਰਾ ਤੇ ਚੱਲਣਾ ਪੈਂਦਾ ਵਾ, ਉਹਨੂੰ ਅਪਣਾਉਣਾ ਪੈਂਦਾ ਅੰਦਰੋਂ, ਫੇਰ ਕਿਤੇ ਜਾ ਕੇ ਸਿੱਖੀ ਪ੍ਰਗਟ ਹੁੰਦੀ ਹੈ।
ਹੁਣ ਕੀ ਚਾਹੁੰਦੇ ਤੁਹਾਡੀ ਮਤਲਬ ਮੰਗ ਕੀ ਹੈ ਇਸ ਟਾਈਮ?
ਮੰਗ ਮੇਰੀ ਇਹ ਹੈ ਵੀ ਜਿਹੜੀ ਸ਼੍ਰੋਮਣੀ ਕਮੇਟੀ ਹੈ, ਜਿਹੜਾ ਪ੍ਰਧਾਨ ਆ ਉਹ ਇੱਥੇ ਹਾਜ਼ਰ ਹੋਵੇ ਸਾਡੇ ਕੋਲੇ।
ਸਗੋਂ ਦਾੜੇ ਵਾਲੇ ਸਾਨੂੰ ਕਹਿਣ ਡੇ, ਕਿਉਂ ਕਹਿਣ ਡੇ ਜੇ ਅਸੀਂ ਮੋਨੇ ਹੋ ਕੇ ਸਾਨੂੰ ਪਤਾ ਵਾ।
ਆ ਵੀਰ ਆ ਵੀਰ ਖਲੋਤੇ ਆ, ਕੁਝ ਵੀਰਾਂ ਨੇ ਜਾਣਾ ਸੀ, ਆ ਵੀਰ ਨੇ ਜਾਣਾ ਸੀ, ਆ ਵੀਰ ਨੇ ਖਲੋਤਾ ਹੈ ਵੀਰ, ਇਹਦੇ ਅੰਦਰ ਦਰਦ ਪ੍ਰਗਟ ਹੋਇਆ ਤਾਂ ਹੀ ਉਹ ਖਲੋਤਾ ਵਾ।
ਇਹਨੇ ਘਰ ਜਾਣਾ, ਕਹਿੰਦਾ ਜਮਾ ਕਰਾ ਦੇ ਜੋੜੇ ਤੇ ਬੈਗ, ਸਵੇਰੇ ਚੱਲ ਜਾਂਗੇ ਜੇ ਅਜੇ ਅੱਜ ਰਾਤ ਨਾ ਪੂਰਾ ਹੋਇਆ ਇਹ ਕੰਮ।
ਇਹ ਗਲਤ ਗੱਲ ਆ ਵੀਰੇ, ਬਹੁਤ ਜ਼ਿਆਦਾ ਮਨ ਰੋ ਰਿਹਾ ਇਸ ਟਾਈਮ ਅੰਦਰੋਂ ਵੀ ਸਾਡੇ ਪਿਓ ਦੀ ਬੇਅਦਬੀ ਸਾਡੇ ਨੌਜਵਾਨ ਵੀਰ ਦੇਖ ਰਹੇ ਆ, ਸਾਡੇ ਵੀਰ ਦੇਖ ਰਹੇ ਆ, ਲੰਘਦੇ ਟੱਪਦੇ ਨਾ ਉਹ ਦੇਖ ਰਹੇ ਆ ਕੁਛ ਵੀ ਯਾਰ ਇੰਨੀ ਘੋਰ ਬੇਅਦਬੀ। ਤੇ ਜਦੋਂ ਆਪਾਂ ਜਾ ਕੇ ਧਰਨੇ ਲਾਉਣੇ ਆ ਉਦੋਂ ਆਪਾਂ ਰੌਲਾ ਪਾਉਣੇ ਸਾਡੇ ਗੁਰੂ ਦੀ ਬੇਅਦਬੀ ਹੋ ਗਈ, ਸਾਡੇ ਗੁਰੂ ਦੀ ਬੇਅਦਬੀ, ਆਹ ਦੀ ਬੇਅਦਬੀ ਹੋ ਰਹੀ ਆ, ਬੇਅਦਬੀ ਹੋ ਰਹੀ ਸਾਡੇ ਪਿਓ ਦੀ, ਆ ਪੋਤੀਆਂ ਬਾਣੀਆਂ ਮਹਾਰਾਜ ਦੀ, ਲੋਕੀ ਜਿਹੜੇ ਬੇਅਦਬੀ ਕਰ ਰਹੇ, ਪੱਗਾਂ ਬੰਨ ਕੇ ਕਰ ਰਹੇ ਆ, ਹੋਰ ਕੀ ਕਰੀਏ ਭਰਾ? ਇਹ ਸਭ ਤੋਂ ਵੱਡੀ ਬੇਅਦਬੀ ਆ, ਉਹ ਵੀ ਸ਼ਹੀਦਾਂ ਦੀ ਧਰਤੀ ਤੇ ਬੇਅਦਬੀ ਆ।
ਐਸਜੀਪੀਸੀ ਵਾਲਿਆਂ ਦਾ ਕੀ ਹੋ ਰਿਹਾ? ਪਿੱਛੇ ਵੀ ਸ਼ਾਟ ਲਾਓ ਜੀ।
ਆ ਪਿੱਛੇ ਵੀ ਆ ਰੱਖੇ ਜੋੜਿਆਂ ਦੇ ਨਾਲ
ਪਿੱਛੇ ਪੇੜ।
ਇਹ ਸਭ ਤੋਂ ਵੱਡੀ ਬੇਅਦਬੀ ਆ ਗੁਰੂ ਦੀ, ਸਾਡੇ ਪਿਓ ਦੀ। ਤੇ ਸਾਲੇ ਘਰਾਂ 'ਚ ਵੜ ਗਏ ਆ ਹੁਣ, ਉਹਨਾਂ ਨੂੰ ਕਿਹਾ ਭੈਣ ਤੂੰ ਕੱਢਾ ਬਾਹਰ ਬੁੱਚੜਾਂ ਨੂੰ, ਜੇ ਬੱਕਰੇ ਵਾਂਗੂ ਨਾ ਧੌਣਾਂ ਵੱਢੀਆਂ ਤਾਂ ਮੈਨੂੰ ਵੀ ਗੁਰੂ ਦਾ ਸਿੰਘ ਨਾ ਕਿਹੋ। ਆਹ ਖਲੋਤਾ ਮੈਨੂੰ ਸਕਦੀ ਸਾਰਾ ਦਿਨ ਖਲੋਣਾ ਪਵੇ, ਚੌਵੀ ਘੰਟੇ ਖਲੋਣਾ ਰਹੇ ਪਰ ਖਲੋਊਂਗਾ ਤੇ ਪਰ ਉਹਨਾਂ ਨੂੰ ਦੱਸ ਕੇ ਜਾਣਾ ਵਾ ਵੀ ਗੁਰੂ ਦੀ ਸੰਭਾਲ ਕਿੱਦਾਂ ਕਰੀਦੀ।
ਦੇਖੋ ਜੀ
ਇੱਥੇ ਇੱਥੇ ਜੁੱਤੀਆਂ ਲਈ ਬੈਠੇ ਸੀਗੇ, ਉੱਪਰ ਸੁੱਤੇ ਹੋਏ ਨੇ, ਇੱਥੇ ਸੁੱਤੇ ਸੀ, ਉੱਥੇ ਜੁੱਤੀਆਂ
ਆ ਇੱਥੇ ਉੱਪਰ ਉੱਚੀ ਜਗ੍ਹਾ ਤੇ ਆਪ ਸੁੱਤੇ ਨੇ, ਉੱਚੀ ਜਗ੍ਹਾ ਤੇ ਆਪ ਬੈਠੇ ਨੇ, ਦੇਖ ਸਕਦੇ ਹੋ। ਥੱਲੇ ਤੋਂ ਦਿਖਾ ਦਿਓ,
ਸੰਗਤ ਬੈਠੀ ਸੀ,
ਪੋਥੀਆਂ ਥੱਲੇ ਜੋੜੇ ਉਹ ਪਏ ਨੇ ਨੇੜੇ, ਆਹ ਪੋਥੀਆਂ ਪਈਆਂ ਨੇ। ਇਹ ਵੀ ਸਿੰਘਾਂ ਨੇ ਸੰਭਾਲ ਕੀਤੀ ਆ ਹੁਣ, ਇਹ ਵੀ ਸਿੰਘਾਂ ਨੇ ਸੰਭਾਲ ਕੀਤੀ ਆ ਤੇ ਆਪ ਉੱਚੀ ਜਗ੍ਹਾ ਤੇ ਆਪ ਬੈਠੇ ਨੇ, ਜਦ ਕਿ ਆਪਣੇ ਮਰਿਆਦਾ ਗੁਰੂ ਸਾਹਿਬ ਦੇ ਬਰਾਬਰ ਵੀ ਨਹੀਂ ਕੋਈ ਬੈਠ ਸਕਦਾ। ਉੱਚੀ ਜਗ੍ਹਾ ਤੇ ਆਪ ਬੈਠੇ ਨੇ ਤੇ ਪੋਥੀਆਂ ਥੱਲੇ ਪਈਆਂ ਨੇ ਜੀ।
ਝੂਠੇ ਗਲਾਸ ਭਾਂਡੇ ਪਿਆ ਦੇਖੋ ਇੱਧਰ ਪੀਣ ਵਾਲਾ।
ਆਹ ਦੇਖ ਸਕਦੇ ਹੋ ਬੋਤਲਾਂ ਕਿਵੇਂ ਪਈਆਂ ਨੇ, ਆਹ ਜੋੜੇ ਪਏ ਨੇ, ਆਹ ਦੇਖ ਲਓ ਪੋਥੀਆਂ ਬਰਾਬਰ ਪੋਥੀਆਂ ਪਈਆਂ ਨੇ, ਉਹ ਸਾਹਮਣੇ ਨਾਲ ਜੋੜੇ ਰੱਖੇ ਪਏ ਨੇ।
ਆਹ ਬਿਸਕੁਟ ਆ, ਬਿਸਕੁਟ ਖਾ ਕੇ ਆ ਦੇਖੋ, ਆਹ ਦੇਖੋ।
ਆ ਝੂਠ ਵੀ ਕੋਲ ਪਈ ਆ ਉੱਕਣੇ, ਉਹ ਡੱਬੇ ਲੇਜ਼ ਵਗੈਰਾ ਦੇ ਖਾਣ ਪੀਣ ਦੇ ਕੋਲ ਪਏ ਨੇ, ਉਹ ਝੂਠੇ ਗਲਾਸ ਪਏ ਨੇ ਚਾਹ ਦੁੱਧ ਵਗੈਰਾ ਦੇ, ਤੇ ਆਹ ਕੋਲ ਪੋਥੀਆਂ ਪਈਆਂ ਨੇ ਜੀ। ਤੁਸੀਂ ਦੇਖ ਸਕਦੇ ਹੋ ਹੁਣ ਆਪ ਤੁਸੀਂ ਜਾਣੂ ਹੋ ਕੌਣ ਜ਼ਿੰਮੇਵਾਰ ਆ। ਉਹ ਸਾਹਮਣੇ ਬੈਗ ਪਏ ਨੇ, ਦੇਖ ਲਓ, ਉੱਥੇ ਰੁਕੇ ਹੋਏ ਸੀ, ਜੋੜੇ ਪਏ ਨੇ ਉੱਕਣੇ ਉੱਥੇ ਪਏ ਨੇ ਜੀ। ਅੰਦਰ ਗੱਲ ਕਰਦੇ ਆਂ ਜੀ ਦਫ਼ਤਰ 'ਚ ਜਾ ਕੇ।
ਕਰੋ ਯਾਰ ਉਹਨਾਂ ਨਾਲ
ਸਤਿ ਸ਼੍ਰੀ ਅਕਾਲ। ਦਫ਼ਤਰ ਕਿੱਧਰ ਆ ਜੀ ਉਹ? ਐਸਜੀਪੀਸੀ ਵੱਲੋਂ ਵੀ ਅ, ਸਿੰਘ ਸਾਹਿਬ ਆਏ ਨੇ, ਜੋ ਮਾਮਲਾ ਪੂਰਾ ਉਹਨੂੰ ਦੇਖਣ ਦੇ ਲਈ। ਆ ਇੱਕ ਮਿੰਟ ਪਰੇ ਹੋ ਜਾਓ ਜੀ, ਪਰੇ ਹੋ ਜਾਓ, ਇੱਕ ਮਿੰਟ ਪਰੇ ਹੋ ਜਾਓ। ਆ ਸਿੰਘ ਸਾਹਿਬ ਆਏ ਨੇ, ਇੱਕ ਮਿੰਟ, ਆ ਗਏ ਜੀ, ਆ ਗਏ। ਬਾਬਾ ਜੀ, ਬਾਬਾ ਜੀ, ਬਾਬਾ ਜੀ, ਆ ਦੱਸਿਓ ਗੱਲਬਾਤ, ਦਫ਼ਤਰ ਤੋਂ ਆਏ ਨੇ ਜੀ।
ਆ ਦਫ਼ਤਰ ਤੋਂ ਆਏ ਨੇ।
ਆ ਇੱਧਰ ਆ ਜੀ ਸਿੰਘ ਸਾਹਿਬ, ਆ ਜਾਓ, ਗੱਲਬਾਤ ਦੱਸੋ, ਗੱਲਬਾਤ ਦੱਸੋ ਆਰਾਮ ਨਾਲ, ਕੀ ਗੱਲ ਹੋਈ ਆ?
ਜਿੰਨਾ ਵੀ ਪੋਥੀਆਂ ਸੀ ਲੈ ਲਈਆਂ ਆਪਣੇ ਹੁਣ ਦੱਸੋ ਕਰਨਾ ਕੀ?
ਬਾਬਾ ਜੀ
ਆ ਵੇਖੋ ਬੈਠੇ ਆ, ਬੈਠੇ ਆ, ਆ ਬੈਠੇ ਆ, ਆਇਓ।
ਇੱਧਰ ਦੀ ਆਓ, ਆ ਬੈਠੇ ਆ, ਆ ਬੈਠੇ ਆ
ਮਾੜਾ ਪਿੱਛੇ
ਪਰੇ
ਪਰੇ
ਭਾਜੀ ਧਿਆਨ ਨਾਲ, ਧਿਆਨ ਨਾਲ
ਆ ਇੱਧਰ ਵੀਰੇ, ਕੈਮ- ਕੈਮਰੇ ਵਾਲੇ ਨੂੰ ਆ ਲੈਣ ਦੋ, ਉੱਧਰ ਕੈਮਰੇ ਵਾਲਾ ਖੜਾ। ਇੱਧਰ ਛੇਤੀ ਆ ਵੀਰੇ, ਪਰੇ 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 ਮਾੜੇ।
ਮੈਂ ਮੈਂ ਮੈਨੂੰ ਪਤਾ ਮੈਂ ਕਿੰਨਾ ਅੰਦਰੋਂ ਭਰਿਆ ਬੈਠਾ। ਨਾ ਨਾ ਬਾਪੂ ਜੀ, ਮੇਰੀ ਬੇਨਤੀ ਹੈ, ਦੇਖੋ ਤੁਸੀਂ ਮੇਰੇ ਭਰਾ ਲਾ ਲਓ, ਮੇਰੇ ਪਿਤਾ ਸਮਾਨ।
ਸੰਗਤ ਕੀ ਚਾਹੁੰਦੀ ਆ ਜੀ?
ਆਈ
ਇਹ ਸੰਗਤ ਆ ਬਾਬੇ ਨਾਲ ਖੜੀ ਆ।
ਨਾ ਛੱਡਣਾ ਨਹੀਂ ਮੈਂ ਨਹੀਂ ਬਾਈ, ਨਾ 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 ਨਾ।
ਕੱਲੂ ਫੇਰ ਹੀ ਇਹਨਾਂ ਇੱਥੋਂ ਚੱਕਣਗੇ, ਹੋਰ ਪਾਸੇ ਕਰਨਗੇ ਜੀ ਕੰਮ।
ਬਾਪੂ ਜੀ ਗੱਲ ਸੁਣੋ, ਇਹਨਾਂ ਨੇ ਇੱਥੋਂ ਦੀ ਆ ਕੇ ਕਿਤੇ ਹੋਰ ਲਾਉਣੀ।
ਹਾਂਜੀ, ਇੱਥੇ ਪਈਆਂ ਬਰਾਬਰ ਜੁੱਤੀਆਂ ਪਈਆਂ
ਇਹਨਾਂ ਨੂੰ।
ਚੁੱਪ ਵੀਰੇ, ਆ ਸੰਗਤ ਖਲੋਤੀ ਆ ਸੰਗਤ ਖਲੋਤੀ ਆ ਨਾ, ਇੱਕ ਨਾ ਬੈਠੀ ਇੱਥੇ ਪਈ ਸੀ ਸੰਗਤ, ਇੱਥੇ ਬੋਤਲਾਂ ਪਈਆਂ ਸੀ, ਇੱਥੇ ਪੋਥੀਆਂ
ਸਿੰਘ ਨੂੰ ਗੱਲ ਕਰਨ।
ਬਾਬਾ ਜੀ ਮਾੜੇ ਪਰੇ
ਮੈਂ ਪਿੱਛੇ ਤੇ ਮਾਰੂ ਤੇਰੇ।
ਆਵੇ ਵੀਡੀਓ ਹੈਗੀ ਆ ਬਾਈ, ਵੀਡੀਓ ਹੈਗੀ ਆ, ਵੀਡੀਓ ਹੈਗੀ ਆ।
ਬਾਬਾ ਜੀ ਇਹ ਇੱਕ ਨੇ ਬੈਠੇ ਆ, ਇੱਕ ਨੇ ਪਾਣੀ ਪੀ ਜਾਂਦੇ, ਇੱਕ ਨੇ ਪੋਥੇ ਵੇਚੀ ਜਾਂਦੇ ਆ। ਮੈਂ ਮੋਤੀ ਰਾਮ ਮੇਰੇ ਗੁਰਦੁਆਰਾ ਸਾਹਿਬ ਤੋਂ ਆਇਆ, ਮੈਂ ਆਉਂਦਾ ਆਉਂਦਾ ਮੈਂ ਦੇਖਿਆ, ਮੈਂ ਲੰਘਣ ਲੱਗਿਆ, ਮੈਂ ਕਿਹਾ ਪੋਥੀਆਂ ਪਈਆਂ ਨੇ। ਆ ਇਹਨਾਂ ਨੂੰ ਕਿਹਾ, ਮੈਂ ਕਿ ਤੁਸੀਂ ਪੋਥੀਆਂ ਵੇਚਣ ਡਏ ਹੋ? ਕਹਿੰਦਾ ਜੀ, ਕਹਿੰਦਾ ਇਹਦਾ ਸੇਵਾ ਚ ਦੇਣ ਡਏ ਆ। ਮੈਂ ਬਾਬਾ ਜੀ ਤੁਹਾਨੂੰ ਕਿਉਂ
ਅਸੀਂ ਹਰ ਸਾਲ ਆਉਂਦੇ ਆ ਵੀ ਜੀ, ਇੱਥੇ ਕਿਸੇ ਨੇ ਕੁਝ ਕਿਹਾ
ਲੰਗਰ ਲੱਗਿਆ ਵਾ, ਉਹਨਾਂ ਦੇ ਹੱਥ ਲੱਗ।
ਹਰ ਸਾਲ ਕਿਹਾ ਨਹੀਂ ਨਾ, ਤੇ ਹਰ ਸਾਲ
ਉਹ ਵੀ ਅੱਜ ਅੱਗੇ ਸਟਾਲ ਲੱਗਣ, ਉਹ ਵੀ ਗੁਟਕਾ ਸਾਹਿਬ ਪੋਥਾ ਉਹ ਵੀ ਦੇ ਰਹੇ ਵੀਰ ਜੀ, ਉਹਨੇ ਵੀ ਲਿਖਿਆ ਹੋਇਆ ਪੋਥੀ ਸਾਹਿਬ ਲੈ ਲਓ।
ਅਲੱਗ ਸਟਾਲ ਬੰਦ ਲਾਇਆ ਵਾ, ਉਹਦੇ ਵਿੱਚ ਨਹੀਂ ਵੜ ਸਕਦਾ।
ਹਾਂਜੀ, ਚੰਡੀਗੜ੍ਹ ਤੋਂ ਆਨੇ ਨਾਡਾ ਸਾਹਿਬ।
ਉਹਦੇ ਚੰਡੀਗੜ੍ਹ ਆਏ ਬਾਬਾ।
ਕਿੰਨਾ ਵੱਲੋਂ ਜੇ?
ਸੇਵਾਦਾਰ ਸੇਵਾਦਾਰ ਸਾਹਿਬ ਦੇ ਜੀ।
ਸੇਵਾਦਾਰ ਆ, ਤੁਹਾਨੂੰ ਹੱਕ ਕਿਹਨੇ ਦਿੱਤਾ ਵਾ ਤੁਹਾਨੂੰ?
ਹਾਂਜੀ,
ਤੁਹਾਨੂੰ ਅਧਿਕਾਰ ਕਿਹਨੇ ਦਿੱਤਾ ਤਾਂ ਪੋਥੀਆਂ?
ਅਸੀਂ ਨਾਡਾ ਸਾਹਿਬ ਹਰ ਸੰਡੇ ਸਾਡੇ ਉੱਥੇ ਸਟਾਲ ਲੱਗਦਾ ਵੀਰ ਜੀ।
ਯਾਰ ਮੈਂ- ਓਏ ਓਏ ਮੈਂ ਕੀ ਕਰਾਂ ਉਹ ਤੇਰੀ ਹੈਂ?
ਨਾ ਬਾਬਾ ਜੀ, ਨਾ ਇਹ ਕੰਮ ਨਹੀਂ।
ਨਾ ਬਾਬਾ ਜੀ, ਨਾ ਨਾ, ਮੈਂ ਤਾਂ ਮੈਂ ਤਾਂ ਮੈਂ ਇਹਨੂੰ ਕਿਹਾ, ਮੈਂ ਕਿਹਾ ਮੈਂ ਬਿਆੰਤੇ ਪੁੱਤਰ ਦੇ, ਮੇਰੀ ਗੱਲ ਸੁਣ ਲੈ, ਮੈਂ ਬਿਆੰਤੇ ਪੁੱਤਰ ਦੇ ਅੱਗੇ ਨਹੀਂ ਛੱਡਿਆ ਸੀ, ਤੂੰ ਤਾਂ ਚੀਜ਼ ਹੀ ਕੁਛ ਨਹੀਂ ਹੈਗੀ ਮੇਰੇ ਸਾਹਮਣੇ, ਮੈਂ ਵਿੱਚ ਦੀ ਲੰਘ ਦੂੰ, ਮੈਂ ਤੈਨੂੰ ਦੱਸਦਾ ਮੈਂ ਤੈਨੂੰ। ਨਾ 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 ਨਾ।
ਸਾਡੇ ਕਿਉਂ ਲਾਉਣੇ ਆ?
ਉੱਥੇ ਮਾਫੀ ਮੰਗੋ।
ਸ਼੍ਰੋਮਣੀ ਕਮੇਟੀ ਨੂੰ ਬੁਲਾਓ।
ਵੀ ਹੋਈ ਆ।
ਸ਼੍ਰੋਮਣੀ ਬਾਪੂ ਜੀ, ਬਾਬਾ ਜੀ, ਬਚਨ ਸੁਣੋ, ਬਚਨ ਸੁਣਿਓ ਮਾੜਾ ਜਿਹਾ।
ਇਹਨਾਂ ਨੂੰ ਨਾਲ ਲਓ। ਇਹਨਾਂ ਨੂੰ ਨਾਲ ਲਓ।
ਮੈਂ ਖਲੋਤਾ ਇੱਥੇ, ਇਹ ਪੌਣਾ ਘੰਟਾ ਘੰਟਾ ਉਧਰ ਖੜੇ ਰਹੇ ਚਾਰੇ ਜਣੇ, ਦੋ ਭੈਣਾਂ ਨੇ ਇਹਨਾਂ ਨਾਲ।
ਮੈਂ ਸੁਣ ਲਿਆ, ਗੱਲ ਸੁਣੋ। ਲਾਈਦਾ ਵੀਰ ਜੀ, ਕਿਸੇ ਨੂੰ ਆਬਜੈਕਸ਼ਨ ਕੀਤਾ ਇਹਨਾਂ ਨੂੰ ਮਹਾਰਾਜ ਦੀ ਹਜ਼ੂਰੀ 'ਚ ਲੈ ਕੇ ਚੱਲੀਏ, ਉੱਥੇ ਮਾਫੀ ਮੰਗਾਈਏ।
ਸਹਿਮਤ ਹੋ? ਲੈ ਚਲੋ ਇੱਥੇ।
ਸਹਿਮਤ ਹੋ?
ਅੰਦਰ ਲੈ ਚਲੋ, ਅੰਦਰ।
ਮੇਰੀ ਇੱਕ ਮਿੰਟ,
ਮੇਰੀ ਗੱਲ ਸੁਣ ਲੈ ਮੇਰੀ, ਮੈਂ ਬਾਬਾ ਜੀ ਦਾ ਕਰਕੇ ਚੁੱਪ ਨਹੀਂ ਮੈਂ ਬੁਰਾ ਕਰ ਦਿੰਦਾ
ਇੱਕ ਮਿੰਟ, ਇੱਕ ਮਿੰਟ, ਸਾਰੇ ਜਾਣੇ ਮਾੜਾ ਜਿਹਾ ਖੁੱਲਾ ਦੋ
ਮਗਰ ਨੂੰ ਹੋ ਜਾਓ ਖਾਲਸਾ ਜੀ, ਮਗਰ ਨੂੰ।
ਯਾਰ, ਤਮਾਸ਼ਾ ਨਾ ਬਣਾਓ। ਇਹ ਮ- ਮੇਰੀ ਗੱਲ ਸੁਣੋ, ਤੁਹਾਡਾ ਘੋਰ ਵੇਖੋ ਜੀ, ਪੋਥੀ ਪਰਮੇਸ਼ਰ ਕਾ ਥਾਨ, ਵਾਹ ਵਾਹ ਬਾਣੀ ਨਿਰੰਕਾਰ ਹੈ ਤੇ
ਛੱਡੋ ਮਾੜਾ ਜਿਹਾ ਯਾਰ।
ਹੁਣ ਤੁਸੀਂ ਵੀ ਘਰੇਲੂ ਤੇ ਬੱਚਿਆਂ ਵਾਲੇ ਬੰਦੇ ਜੇ, ਜ਼ਿੰਮੇਦਾਰ ਬੰਦੇ ਜੇ ਤੁਸੀਂ, ਬਜ਼ੁਰਗ ਜੇ, ਸਿਰਾਂ ਤੇ ਤੁਹਾਡੇ ਪੱਗਾਂ ਵਾ, ਸਿਰਾਂ ਤੇ ਤੁਹਾਡੇ ਦਸਤਾਰਾਂ ਵਾ। ਹਰੇਕ ਬੰਦਾ ਵੀਡੀਓ ਬਣਾ ਰਿਹਾ। ਇਹ ਵੀਡੀਓ ਜਾਣੀ ਆ ਸਿੱਖਾਂ ਦਾ ਆਪਸੀ ਝਗੜਾ, ਜਿਹਨੂੰ ਸਾਡੀ ਜ਼ਬਾਨ ਨਹੀਂ ਆਉਂਦੀ।
ਸਿੱਖ ਸਿੱਖ ਨਾਲ ਲੜ ਗਏ।
ਹੁਣ ਇਹੋ ਹੀ ਆ, ਸੰਗਤ ਦੇ ਮਨ ਚ ਰੋਹ ਬੜਾ ਵਾ। ਮਹਾਰਾਜ ਦੇ ਉੱਤੇ ਨਤਮਸਤਕ ਹੋ ਕੇ ਤੁਸੀਂ ਨੱਕ ਰਗੜ ਕੇ ਅੱਗੇ ਤੋਂ ਇਹਦੀ ਤੌਬਾ ਕਰੋ।
ਮੈਂ ਇੱਕ ਮਿੰਟ ਬਾਬਾ ਜੀ, ਮੈਂ ਜਾ- ਮੈਂ ਕਹਿਣਾ ਵੀ ਗੁਰੂ ਗ੍ਰੰਥ ਸਾਹਿਬ ਕੋਲ ਚੁੱਪੇ ਜਾਓ, ਚੱਲ ਜਾਓ।
ਇੱਥੇ ਨਹੀਂ ਕਿਤੇ।
ਵੀ ਇਹਨਾਂ ਦਾ ਜਿਹੜਾ ਮੇਨ ਹੈਡ, ਇਦਾਂ ਦਾ ਕੋਈ ਪੁੱਥੇ ਲੈ ਨਹੀਂ ਨਾ ਸਕਦਾ ਜੀ।
ਆਪਾਂ ਇਹਨਾਂ ਤੋਂ ਬਕਾਇਦਾ ਲਿਖਾ ਲੈਨੇ ਆ।
ਤੁਹਾਨੂੰ ਵੀ ਪਤਾ, ਤੁਸੀਂ ਜਾਣਕਾਰ ਹੋ, ਮੈਂ ਤੁਹਾਡੀਆਂ ਵੀਡੀਓ ਦੇਖਦਾ। ਮੈਂ ਕਹਿਣਾ ਤਾਂ- ਹਨਾ, ਕੋਈ ਵੀ ਏਦਾਂ ਦੱਸੋ ਪੋਥੀਆਂ ਵੇਚ ਸਕਦਾ, ਲਿਆ ਸਕਦਾ?
ਆਪਾਂ- ਆਪਾਂ ਸ- ਤੁਸੀਂ ਮੇਰਾ ਨੰਬਰ ਲਓ, ਮੇਰੇ ਨਾਲ ਚੱਲੋ, ਮੇਰੇ ਨਾਲ ਚੱਲੋ।
ਨਹੀਂ ਨਹੀਂ ਨਾ ਲਿਆ ਸਕਦਾ। ਇਹ ਬੰਦੇ ਨੇ ਕਿਹਾ ਸ਼੍ਰੋਮਣੀ ਕਮੇਟੀ ਦਾ ਨਾਮ ਦਿੱਤਾ।
ਇੱਕ ਮਿੰਟ ਸਿੰਘ ਸਾਹਿਬ, ਸਾਰੀ ਸੰਗਤ ਵੱਲੋਂ ਮੈਂ ਤੇ ਸਿੰਘ ਸਾਹਿਬ ਲਿਖਾਉਨੇ ਆ, ਅੱਗੇ ਤੋਂ ਇਹ ਵਰਤਾਰਾ ਇਹ ਨਹੀਂ ਕਰਨਗੇ। ਉਦੋਂ ਬਾਅਦ ਇਹ ਸਟਾਲ ਨਹੀਂ ਲੱਗੂਗਾ, ਇਸ ਤਰ੍ਹਾਂ ਕਿਤੇ ਨਹੀਂ ਜਾਣਗੇ, ਠੀਕ ਆ? ਤੇ ਉਹਦੇ ਵਿੱਚ ਬਕਾਇਦਾ ਮਾਫੀਨਾਮਾ ਲਿਖਾਉਨੇ ਆ। ਕੀ ਸੰਗਤ ਜੀ, ਤੁਹਾਨੂੰ ਮਨਜ਼ੂਰ ਆ? ਕਿਉਂਕਿ ਮਾੜੀ ਜੀ ਇੰਨੀ ਗੱਲ ਯਾਦ ਰੱਖਿਓ, ਇੱਥੇ ਹੋਇਆ ਝਗੜਾ ਸਾਡੇ ਪੰਥ ਦੇ ਸਿਰ ਮੜਿਆ ਜਾਣਾ।
ਇਹ ਗੱਲ ਹੈਗੀ ਆ।
ਇਹ ਸਾਡਾ ਘਰੇਲੂ ਝਗੜਾ ਬਣ ਕੇ ਵਾਇਰਲ ਹੋਣਾ ਜੇ।
ਵਾਇਰਲ ਹੋਣਾ ਜੇ।
ਉਦੋਂ ਬਾਅਦ ਅਸੀਂ ਲੈਣ ਆਏ ਆ ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਦੇ ਚਰਨਾਂ ਦੀ ਖੁਸ਼ੀ। ਉਹ ਖੁਸ਼ੀ ਕਿੱਦਾਂ ਮਿਲਦੀ ਆ? ਬਾਬਾ ਬੰਦਾ ਸਿੰਘ ਬਹਾਦਰ ਦਾ ਪੌਣੇ ਚਾਰ ਸਾਲ ਦਾ ਸਾਹਿਬਜ਼ਾਦਾ ਜਦੋਂ ਚੀਰਿਆ ਤੇ ਉਹਨੂੰ ਫਰੁਖਸ਼ੀਅਰ ਕਹਿੰਦਾ, ਹੁਣ ਵੀ ਨਹੀਂ ਡਰਿਆ।
ਹਾਂਜੀ
ਉਹ ਕਹਿੰਦਾ, ਮੈਂ ਆਪਣੇ ਪੌਣੇ ਚਾਰ ਸਾਲ ਦੇ ਪੁੱਤ ਦੀ ਸ਼ਹਾਦਤ ਬਾਬਾ ਸਤੇ ਫਤਿਹ ਸਿੰਘ ਦੇ ਚਰਨਾਂ ਦੇ ਚਰਨਾਂ ਦੇ ਅਕੀਦੇ ਨੂੰ ਪੇਸ਼ ਕਰਦਾ। ਇਸ ਕਰਕੇ ਸੰਗਤ ਵੱਡੀ ਆ, ਸਜ਼ਾ ਵੀ ਮਿਲੀ ਆ, ਲਿਖਤ ਵੀ ਹੋਊਗੀ। ਜਿਹੜਾ ਵੀ ਬੰਦੇ ਨੇ ਮੇਰਾ ਨੰਬਰ ਲੈਣਾ ਲੈ ਲਓ, ਮੈਂ ਉਹਨੂੰ ਫੋਟੋਕਾਪੀ ਕਰ ਲੂੰਗਾ।
ਹੁਣ ਇਹਨੂੰ ਗਾਂਹ ਤੋਂ ਇਹ ਬੰਦੇ ਕਿਤੇ ਵੀ ਦੇ ਪਏ।
ਬਾਬਾ ਜੀ, ਇੱਕ ਮਿੰਟ, ਮਾਫੀ ਮੈਂ ਮਾਫੀ ਵੀ ਦੇ ਦਿਓ, ਕੋਈ ਚੱਕਰ ਨਹੀਂ, ਗੁਰੂ ਤੋਂ ਪਰਮੇਸ਼ਰ ਤੋਂ ਵੱਡਾ ਮੇਰੇ ਲਈ ਕੋਈ ਨਹੀਂ।
ਬਾਬਾ ਜੀ, ਸ਼ਸਤਰ ਨੂੰ ਮਿਆਨ ਚ ਕਰੋ,
ਕੋਈ ਨਹੀਂ ਹੈਗਾ। ਇਹਨਾਂ ਨੇ ਕਿਹਾ ਵੀ ਤੁਹਾਡਾ ਜਿਹੜਾ ਮੇਨ ਪੁਆਇੰਟ ਆ ਉਹ ਦੱਸੋ ਵੀ ਤੁਹਾਡਾ ਹੈੱਡ ਬੰਦਾ ਕੌਣ ਹੈ, ਮੈਨੂੰ ਉਹ ਚਾਹੀਦਾ ਵਾ ਬਸ। ਮੁੱਦਾ ਮੁੱਕਿਆ, ਮੈਂ ਮਾਫ ਮੈਨੂੰ ਤੁਹਾਡਾ ਹੁਣੀ ਇਸੇ ਟਾਈਮ
ਉਹ ਅਸੀਂ ਪਹੁੰਚਾਂਗੇ ਜੀ। ਤੁਸੀਂ ਇੱਕ ਮਿੰਟ ਜੀ, ਤੁਸੀਂ ਦੋ ਅੱਖਰ ਲਿਖ ਦਿਓ, ਤੁਸੀਂ ਦੋ ਅੱਖਰ ਸਾਨੂੰ ਲਿਖ ਕੇ ਦਿਓ ਵੀ ਇਸ ਚੀਜ਼ ਦੀ ਪੈਰਵਾਈ ਹੋ ਜਾਣੀ ਆ, ਉਹ ਅਸੀਂ ਕਰਾਂਗੇ, ਅਸੀਂ ਪਹੁੰਚਾਂਗੇ।
ਤੁਹਾਡਾ ਹੈੱਡ ਕੁਆਟਰ ਕਿਹੜਾ ਬੰਦਾ ਕਿਹੜਾ ਵਾ ਬਸ।
ਲੈ ਚਲੋ ਦਫ਼ਤਰ, ਪੋਥੀਆਂ ਸਾਹਿਬ ਵੀ ਚੱਕ ਲਓ।
ਆਓ, ਦਫ਼ਤਰ ਚੱਲਦੇ ਹਾਂ। ਬਾਕੀ ਸਿਰਫ ਸਿੰਘ ਸਾਹਿਬ ਹੁਣ ਦਫ਼ਤਰ ਆਪਾਂ ਉੱਥੇ ਨਾ ਆਪਾਂ ਇਹਨੂੰ ਛੱਡੋ ਹੁਣ, ਆਜੋ।
ਆਜੋ, ਜ਼ਿਆਦਾ ਭੀੜ ਭੜੱਕਾ ਆਜੋ, ਆਜੋ।
ਸਿੰਘ ਸਾਹਿਬ ਨਾਲ ਆਓ।
ਆਜੋ।
ਬੱਚੇ ਨਾਲ।
ਚਲੋ ਚਲੋ, ਪਿੱਛੇ ਪਿੱਛੇ ਹੈਗੇ ਆ।
ਆਜੋ ਆਜੋ ਫੋਜ ਆਜੋ, ਆ ਪੋਥੀਆਂ ਚੱਕ ਲੈ ਛੋਟੇ ਭਰਾ। ਹਾਂਜੀ ਹਾਂਜੀ, ਲਿਆਓ ਚੱਕ ਕੇ ਮੇਰਾ ਵੀਰ।
ਠੀਕ ਹੈ ਜੀ, ਸੰਤੁਸ਼ਟ ਹੋਣ ਸਿੰਘ ਸਾਹਿਬ ਹੁਣ ਤੱਕ ਦੀ ਕਾਰਵਾਈ ਤੋਂ ਸੰਤੁਸ਼ਟ ਹੋ ਜੋ ਸਿੰਘ ਸਾਹਿਬ ਨੇ ਕਿਹਾ?
ਤੁਸੀਂ ਐ ਕਰੋ ਨਾਲ ਮੁਲਾਜ਼ਮਾਂ ਨੂੰ ਲਓ ਜੀ। ਇੱਕ ਮਿੰਟ।
ਮੈਂ ਦੇਖੋ ਮੈਂ ਦੇਖੋ ਮੇਰਾ ਭਰਾ ਵਾ
ਅਸੀਂ ਕਾਰਵਾਈ
ਕਿਉਂਕਿ ਇਹਨਾਂ ਦੇ ਅੰਦਰ ਵੀ ਦਰਦ ਆ।
ਮੇਰੀ ਗੱਲ ਸੁਣੋ ਜੀ।
ਇੱਕ ਮਿੰਟ, ਪੁਲਿਸ ਮੁਲਾਜ਼ਮ ਕਿੱਥੇ ਨੇ?
ਮੈਂ ਭਰਾ ਵਾ ਕਿਉਂਕਿ ਮੈਂ ਬੜਾ ਵਾ ਸਾਡੇ ਤੋਂ, ਸਾਡਾ ਪਹਿਲਾ ਫਰਜ਼ ਹੈ ਇਹਨਾਂ ਦਾ ਸੁਣਨਾ ਮੰਨਣਾ, ਕਿਉਂਕਿ ਮੇਰੇ ਅੰਦਰ ਬਹੁਤਾ ਮੈਂ ਤੁਹਾਨੂੰ ਪਹਿਲਾਂ ਕਿਹਾ ਵਾ ਵੀ ਇਹਨਾਂ ਦੀ ਬਹੁਤ ਵੱਡੀ ਗਲਤੀ ਹੈ, ਜਿਹੜਾ ਇਹਨਾਂ ਦਾ ਮੇਨ ਹੈੱਡ ਬੰਦਾ ਵਾ ਉਹ ਨਹੀਂ ਹਜੇ ਤੱਕ ਸਾਡੇ ਕੋਲੇ ਪਹੁੰਚਿਆ। ਇਹ ਚੇਲੇ ਚਪਟੇ ਜੇ ਪਹੁੰਚੇ ਆ, ਉਹ ਨਹੀਂ ਬੰਦਾ ਹਜੇ ਪਹੁੰਚਿਆ।
ਐ ਕਰੋ ਜੀ, ਮੇਰੀ ਗੱਲ ਸੁਣੋ।
ਇਹ ਘੋਰ ਬੇਅਦਬੀ ਇਹਨਾਂ ਨੇ ਕੀਤੀ ਹੈ।
ਵੀਰੇ ਉਰੇ ਆਓ, ਤੁਹਾਡੀ ਯਾਰ ਜ਼ਰੂਰਤ ਆ, ਤੁਸੀਂ ਨਾਲ ਲਾਓ ਪਲੀਜ਼। ਆਓ
ਚਲੋ ਆ ਇਹਨਾਂ ਨੂੰ ਪਹਿਲਾਂ ਬੰਦੇ ਅੱਗੇ ਕਰ ਲਓ, ਅੱਗੇ ਹੋ ਜਾਓ ਜਿਹੜੇ ਹੈਗੇ ਨੇ, ਜਿਹੜੇ ਬੰਦੇ ਜਿਹੜੇ ਦੋ
ਦੋ ਤਾਂ ਬਾਬਾ ਜੀ ਐ ਨਹੀਂ ਦੌੜਦੇ, ਕਿਉਂ ਫੜਦਾ
ਪਹਿਲਾਂ ਬਾਬਾ ਜੀ ਲੰਘ
ਤੁਸੀਂ ਅੱਗੇ ਆ ਜਾਓ ਜੀ ਸੰਗਤ। ਭਾਜੀ ਭਾਜੀ ਅੱਗੇ ਆ ਜਾਓ, ਸੰਗਤ ਦੇ ਰੋਹ ਆ, ਕਵਰ ਕਰ ਲਓ ਨਾ। ਸੰਗਤ ਚ ਗੁੱਸਾ ਹੈ ਜੀ ਦਾ ਕੋਈ ਅਣਹੋਣੀ ਨਾ ਨਾ।
ਅੰਦਰ ਚ ਆਪਣੇ ਨੂੰ ਜਾਇਆ ਨਹੀਂ ਜਾਣਾ, ਇੱਥੋਂ ਕਰਾ ਦਈਏ।
ਬਾਬਾ ਜੀ ਮੈਂ ਕਹਿਣਾ ਵੀ ਸਾਰਾ ਕੁਝ ਲਿਖਾਓ ਨਾ ਨਾ ਸਾਰਾ ਕੁਝ ਕਰਾਓ ਇਹਨਾਂ ਤੋਂ।
ਲਿਖਾਉਣਾ ਵਾ ਕਿ ਅੰਦਰ ਜਾਣਾ? ਅੰਦਰ ਪ- ਬਹੁਤ ਜ਼ਿਆਦੀ ਸੰਗਤ ਆ।
ਪਤਾ ਵੀ ਲੱਗਣਾ ਚਾਹੀਦਾ ਸੰਗਤ ਨੂੰ, ਪਤਾ ਵੀ ਲੱਗਣਾ ਚਾਹੀਦਾ।
ਸੰਗਤ ਨੂੰ ਲੱਗ ਜਾਣਾ ਹੁਣ, ਕਿਸੇ ਨੂੰ ਨਹੀਂ ਰਹਿਣਾ। ਆ ਓਪਨ ਮੀਡੀਆ ਚੱਲ ਰਿਹਾ।
ਲੱਗ ਜਾਣਾ ਸਾਰੇ ਪਤਾ।
ਆ ਦੇਖੋ, ਆ ਚੈਨਲ ਚੱਲਦਾ, ਸੰਗਤ ਤੋਂ ਨਹੀਂ ਪਤਾ ਰਹਿਣਾ।
ਦੇਖੋ ਬਾਬਾ ਜੀ ਇੱਕ ਮਿੰਟ ਬਚਨ ਹੈ ਮੇਰਾ ਛੋਟਾ ਜਿਹਾ। ਤੁਸੀਂ ਕਿਹਾ ਵੀ ਵਿਆ- ਅਹ ਆਪਣੀ ਬੇਇੱਜ਼ਤੀ ਹੋ ਰਹੀ ਹੈ ਔਰ ਇਹ ਸੋਸ਼ਲ ਮੀਡੀਆ ਤੋਂ ਹੋ ਵੀ ਰਹੀ ਹੈ, ਜਾਂਚ ਕੇ ਹੋਣੀ ਹੈ, ਹੋਣੀ ਵੀ ਹੈ। ਕਿਉਂ ਹੋਣੀ ਆ? ਇਹਨਾਂ ਨਲਾਇਕਾਂ ਦੇ ਕਰਕੇ।
ਨਹੀਂ ਚਲੋ ਬੇਤੇ ਤਾਂ ਜਾਗਰੂਕ ਸਿੰਘ ਨੇ, ਤੁਸੀਂ ਇੱਕ ਵਾਰ ਕਾਰਵਾਈ ਜਿਹੜੀ ਆ ਦਫ਼ਤਰ 'ਚ ਕਰ ਲਓ।
ਇਹਨਾਂ ਇਹਨਾਂ ਲਾਇਕ- ਨਲਾਇਕਾਂ ਕਰਕੇ ਬੇ- ਬੇ- ਬੇਇੱਜ਼ਤੀ ਹੋ ਰਹੀ ਹੈ ਸਾਡੀ।
ਆਓ, ਆਓ।
ਨਹੀਂ ਕਹਿੰਦੇ ਯੂਰਪ ਨਹੀਂ
ਮੈਂ
ਨਹੀਂ ਨਹੀਂ ਬੇਇੱਜ਼ਤੀ ਕੋਈ ਨਹੀਂ, ਸਿੰਘ ਜਾਗਰੂਕ
ਤੁਸੀਂ ਲਓ, ਆਓ, ਤੁਸੀਂ ਆਓ ਜੀ।
ਇਹੋ ਜਿਹਾ ਕੰਮ ਕਰਦੇ ਕਿਉਂ ਜੇ? ਹੈਂ?
ਚਲ ਬਾਬਾ ਜੀ।
ਗੱਲ ਸੁਣੋ ਜੀ, ਬਚਨੇ ਇੱਕ ਇਹ ਆ ਕੇ ਕਹਿੰਦੇ ਬਾਬਾ ਜੀ ਅਸੀਂ ਬੰਦਾ ਹਾਜ਼ਰ ਕਰਦੇ ਆ, ਅਸੀਂ ਬੰਦਾ ਹਾਜ਼ਰ ਕਰਦੇ ਆ, ਤੁਸੀਂ ਖਲੋਵੋ ਵੀ ਕਿਹੜੇ ਨੇ ਸਾਡੀ ਡਿਊਟੀ ਲਾਈ ਹੈ। ਹਾਂ, ਉਲਟਾ ਇਹ ਕਹਿਣ ਦੇ ਬੀਬੀਆਂ ਨੂੰ ਭੇਜ ਕੇ ਸਾਡੀ ਕੋਈ ਗਲਤੀ ਨਹੀਂ ਹੈ।
ਬੀਬੀਆਂ ਹੋਰ ਔਖੀਆਂ ਹੁੰਦੀਆਂ ਵਾ, ਬੀਬੀਆਂ ਹੋਰ ਔਖੀਆਂ ਹੁੰਦੀਆਂ ਗਾੜੀਆਂ। ਫਿਰ ਵੀਰ ਨੇ ਕਿਹਾ ਵੀ ਅਸੀਂ ਇੰਦਰਾ ਸੋਧੀ ਤੈਨੂੰ ਵੀ ਸੋਧਾਂਗੇ ਜੇ ਤੂੰ ਸਾਡੇ ਇਦਾਂ ਚੱਲੇਂਗੀ ਹੈਂ। ਪਰ ਨਹੀਂ, ਆ ਬਹੁਤ ਵੱਡੇ ਨਲਾਇਕ ਜੇ, ਸਿੱਧੀ ਜਿਹੜੀ ਗੱਲ ਆ, ਇਹ ਪੱਗਾਂ ਵਾਲਿਆਂ ਨੂੰ ਵੀ ਮਾਰਨ ਡਏ ਜੇ ਤੇ ਦੁਨੀਆ ਤੇ ਇਹ ਹੋਣਾ ਵੀ ਪੱਗਾਂ ਵਾਲੇ ਪੱਗਾਂ ਨਾਲ ਲੜ ਪਏ ਆ ਹੈਂ। ਪਰ ਇਹ ਨਲਾਇਕ ਜੇ, ਅਸੀਂ ਤਾਂ ਲੜੇ ਆ। ਗੁਟਕਾ ਸਾਹਿਬ, ਗੁਟਕੇ ਸਾਹਿਬ, ਗੁਟਕੇ ਸਾਹਿਬ ਪੋਥੀਆਂ ਹਾਂ, ਤੁਹਾਨੂੰ ਮਿਲਣਗੀਆਂ,
ਸਾਨੂੰ ਦੋ।
ਲੈ ਕੇ ਆ ਰਹੇ ਨੇ,
ਤੁਹਾਨੂੰ ਮਿਲਣਗੀਆਂ ਸਾਹਿਬ ਜੀ, ਤੁਹਾਨੂੰ ਮਿਲਣਗੀਆਂ।
ਉਹ ਆ ਰਹੀਆਂ ਨੇ ਪਿੱਛੇ ਪੋਥੀਆਂ ਸਾਹਿਬ ਵੀ।
ਕਿਹੜਾ ਜਮਾਨਾ।
ਸਤਨਾਮ ਵਾਹਿਗੁਰੂ, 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 ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਇਸ ਤੋਂ ਬਾਅਦ ਜੋ ਕਾਰਵਾਈ ਹੋਈ ਤੁਹਾਨੂੰ ਦੱਸ ਦਿੰਦੇ ਹਾਂ, ਕਿਉਂਕਿ ਐਸ ਜੀ ਪੀ ਸੀ ਦਾ ਦਫ਼ਤਰ ਹੋਣ ਕਰਕੇ ਉੱਥੇ ਵੀਡੀਓ ਦੀ ਮਨਾਹੀ ਸੀ। ਪਰ ਤੁਹਾਨੂੰ ਦੱਸ ਦਈਏ ਕਿ ਉਸ ਤੋਂ ਬਾਅਦ ਇਹਨਾਂ ਲੋਕਾਂ 'ਤੇ ਜਿਨ੍ਹਾਂ 'ਤੇ ਦੋਸ਼ ਲੱਗੇ ਹਨ, ਪੋਥੀ ਸਾਹਿਬਾਨ, ਗੁਟਕਾ ਸਾਹਿਬਾਨ ਨੂੰ ਕਿਸ ਤਰ੍ਹਾਂ ਜੋੜਿਆਂ ਦੇ ਨਜ਼ਦੀਕ ਅਤੇ ਜੂਠੇ ਭਾਂਡਿਆਂ ਦੇ ਨਜ਼ਦੀਕ ਅਤੇ ਜਿੱਥੇ ਲੰਗਰ ਲੱਗਿਆ ਹੋਇਆ ਸੀ, ਸੰਗਤ ਜੂਠੇ ਹੱਥ ਨਾਲ ਕਈ ਵਾਰ ਛੂੰਹਦੀ ਸੀ ਪੋਥੀ ਸਾਹਿਬ ਨੂੰ, ਗੁਟਕਾ ਸਾਹਿਬ ਨੂੰ, ਉਸ ਥਾਂ 'ਤੇ ਜੋ।
ਗੁਟਕਾ ਸਾਹਿਬ ਤੇ ਪੋਥੀਆਂ ਸਾਹਿਬ ਰੱਖਣ ਦਾ ਜਿਨ੍ਹਾਂ ਲੋਕਾਂ ਤੇ ਦੋਸ਼ ਲੱਗਿਆ ਸੀ, ਉਹਨਾਂ ਵੱਲੋਂ ਲਿਖਤੀ ਮੁਆਫੀਨਾਮਾ ਲਿਖਾਇਆ ਗਿਆ ਤੇ ਐਸਜੀਪੀਸੀ ਦੇ ਦਫ਼ਤਰ ਦੇ ਵਿੱਚ ਪੋਥੀਆਂ ਸਾਹਿਬ, ਗੁਟਕਾ ਸਾਹਿਬ ਉੱਥੇ ਰੱਖ ਲਏ ਗਏ ਨੇ ਉਹਨਾਂ ਵੱਲੋਂ ਆਦਰ ਸਤਿਕਾਰ ਦੇ ਨਾਲ। ਤੇ ਇਹਨਾਂ ਦੇ ਉੱਪਰ ਪੂਰੀ ਕਾਰਵਾਈ ਕਰਨ ਦੇ ਲਈ ਜਿਸ ਅਦਾਰੇ ਵੱਲੋਂ, ਜਿਸ ਸੰਸਥਾ ਵੱਲੋਂ ਇਹ ਆਏ ਸਨ, ਉਹਨਾਂ ਦੇ ਨਾਲ ਵੀ ਰਾਬਤਾ ਕਾਇਮ ਕੀਤਾ ਗਿਆ। ਤੇ ਜਿਵੇਂ ਕੋਈ ਹੋਰ ਅਪਡੇਟ ਜੇਕਰ ਆਉਂਦਾ ਤਾਂ ਤੁਹਾਡੇ ਤੱਕ ਲੈ ਕੇ ਆਵਾਂਗੇ। ਸਿਰਫ ਇਹ ਜਾਗਰੂਕ ਕਰਨ ਦੇ ਲਈ ਇੱਕ ਅਪਡੇਟ ਸੀ ਤਾਂ ਕਿ ਇਸ ਤਰ੍ਹਾਂ ਦੀਆਂ ਗੱਲਾਂ ਹਰ ਇੱਕ ਸੰਗਤ ਧਿਆਨ ਰੱਖੇ, ਤਾਂ ਕਿ ਇਸ ਤਰ੍ਹਾਂ ਦਾ ਕੁਝ ਨਾ ਹੋ ਸਕੇ। ਇਹ ਘਟਨਾ ਸ੍ਰੀ ਫਤਿਹਗੜ੍ਹ ਸਾਹਿਬ ਵਿਖੇ ਦਰਸ਼ਨੀ ਡਿਉੜੀ ਦੇ ਨੇੜੇ ਹੋਈ ਹੈ ਜੀ। ਧੰਨਵਾਦ।